ਇਹ ਜਿੰਨੇ ਵੀ ਭਰਾ ਟਿਕਟੌਕ ਚਲਾਉਂਦੇ ਆ, ਇਹ ਵਾਕਿਆ ਹੀ ਗੱਲ ਸੱਚ ਆ ਕਿ ਰਾਤ ਦੀ ਲੜਾਈ ਜਿਹੜੀ ਆ ਵੀ ਲੱਗ ਗਈ ਆ, ਕਿ ਫਾਇਰਿੰਗ ਚਾਲੂ ਹੋ ਗਈ ਆ? ਕਮੈਂਟ ਜ਼ਰੂਰ ਕਰਕੇ ਦੱਸਿਓ, ਕਿਉਂਕਿ ਖਾਸ ਕਰਕੇ ਕੁਝ ਲੋਕ ਕਹਿੰਦੇ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਗੀ, ਤੇ ਜਿਹੜੇ ਬਾਰਡਰਾਂ ਦੇ ਭੈਣ ਭਰਾ ਬੈਠੇ ਆ ਜਾਂ ਉਹਨਾਂ ਦੇ ਪਰਿਵਾਰ ਆ, ਜ਼ਰੂਰ ਦੱਸਿਓ। ਪਰ ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਰੋਜ਼ ਕਮੈਂਟਾਂ ਵਿੱਚ ਲੋਕ ਕਹਿੰਦੇ ਜੰ/ਗ ਕਦੋਂ ਲੱਗਣੀ? ਬਈ ਜੰ/ਗ ਦਾ ਨਾਂ ਲੈਣਾ ਹੀ ਮਾੜਾ, ਲੜਾਈ ਦਾ ਨਾਂ ਲੈਣਾ ਹੀ ਮਾੜਾ। ਹੁਣ ਜੇ ਜੰ/ਗ ਲੱਗ ਵੀ ਗਈ ਆ, ਖਬਰਾਂ ਆ ਵੀ ਗਈਆਂ, ਵਾਕਿਆ ਹੀ ਗੱਲ ਸੱਚ ਆ ਨਾ, ਤੇ ਦੇਖਿਓ ਕਿੰਨੀ ਗਰੀਬੀ ਆ ਜਾਣੀ ਦੋਵਾਂ ਦੇਸ਼ਾਂ ਦੇ ਵਿੱਚ, ਕਿੰਨੀ ਮਹਿੰਗਾਈ ਹੋ ਜਾਣੀ ਆ, ਕਿੰਨੇ ਜੀ ਮਰਨੇ ਆ, ਕਿੰਨੇ ਘਰ ਢਹਿ ਢੇਰੀ ਹੋਣੇ ਆ, ਕਿੰਨਾ ਨੁਕਸਾਨ ਹੋਣਾ। ਇਹ ਲੜਾਈ ਜੇ ਲੱਗਦੀ ਵੀ ਆ ਨਾ, ਤੇ ਆਰ ਪਾਰ ਹੁੰਦਿਆਂ ਵੀ ਛੇ ਛੇ ਮਹੀਨੇ, ਸਾਲ ਸਾਲ ਲੰਘ ਜਾਂਦੇ ਆ। ਤੇ ਇੱਕ ਗੱਲ ਯਾਦ ਰੱਖਿਓ, ਚਾਹੇ ਮਿਜ਼ਾਈਲ ਉਧਰ ਡਿੱਗਦੀ ਚਾਹੇ ਇੱਧਰ ਡਿੱਗਦੀ ਆ, ਆਵਾਜ਼ ਇੱਕੋ ਹੀ ਆਉਣੀ ਆ, ਅੱਲਾ ਬਚਾ ਲਾ ਜਾਂ ਬਾਬਾ ਨਾਨਕਾ ਬਚਾ ਲਾ। ਕਿਉਂਕਿ ਗਵਾਂਢੀ ਦੇਸ਼ ਆ, ਟੁੱਟ ਕੇ ਵੱਖ ਹੋਏ ਆ। ਸੰਤਾਲੀ ਅਜੇ ਕਿਹੜੀ ਜ਼ਿਆਦਾ ਚਿਰ ਹੋ ਗਿਆ ਵਾ ਵੇਲੇ ਜਦੋਂ ਵੰਡ ਹੋਈ ਸੀ, ਕਿੰਨਾ ਨੁਕਸਾਨ ਹੋਇਆ। ਅੱਜ ਫੇਰ ਉਹੋ ਹੀ ਮਾਹੌਲ ਬਣਿਆ ਪਿਆ। ਗੋਰਿਆਂ ਨੇ ਆਪਣੀ ਲੜਾਈ ਗਲੋਂ ਲਾਹ ਕੇ ਤੇ ਸਾਡੇ ਦੋਵਾਂ ਦੇਸ਼ਾਂ ਦੇ ਮੜਤੀ ਆ। ਸਾਨੂੰ ਸਿਰਫ ਇਹੋ ਹੀ ਦਿਖਣ ਡਿਆ ਦੋਵਾਂ ਦੇਸ਼ਾਂ ਨੂੰ ਕਿ ਆਪਸ ਵਿੱਚ ਲੜ ਕੇ ਅਸੀਂ ਬਾਹਾਂ ਖੜੀਆਂ ਕਰਕੇ ਕਹਾਂਗੇ ਵੀ ਆਹ ਜਿੰਦਾਬਾਦ, ਉਹ ਜਿੰਦਾਬਾਦ। ਜਿੰਦਾਬਾਦ ਕਰਨ ਤੋਂ ਪਹਿਲਾਂ ਇਹ ਵੇਖ ਲਓ ਕਿ ਜਿਹੜੇ ਬਾਕੀ ਦੇਸ਼ਾਂ ਦੀ ਐਂਟਰੀ ਹੋਣੀ ਆ, ਉਹਨਾਂ ਨੇ ਆਪਣਾ ਗੁੱਸਾ ਬਾਕੀ ਮੁਲਕਾਂ ਦੇ ਕੱਢਣਾ। ਖੜ ਜਾਣਾ ਇੱਕ ਬੰਨੇ ਚੀਨਾ ਆ ਕੇ, ਕੋਰੀਆ ਆ ਕੇ, ਇੱਕ ਬੰਨੇ ਅਮਰੀਕਾ ਆ ਕੇ। ਉਹਨਾਂ ਨੂੰ ਅੱਡਾ ਚਾਹੀਦਾ ਸੀ, ਉਹਨਾਂ ਨੂੰ ਜਗ੍ਹਾ ਚਾਹੀਦੀ, ਜਗ੍ਹਾ ਅਗਲਿਆਂ ਨੇ ਅਰੇਂਜਮੈਂਟ ਕਰ ਲਈ ਆ, ਤੇ ਇਹ ਆਮ ਪਬਲਿਕ ਦਾ ਨੁਕਸਾਨ ਹੋਣਾ। ਸਾਡੇ ਤਾਂ ਅੱਗੇ ਨੌਕਰੀਆਂ ਨਹੀਂ, ਆਟੇ ਤੋਂ ਵੀ ਹੱਥ ਨਹੀਂ ਹੋਏ ਨਾ, ਰਾਤ ਨੂੰ ਬਿਜਲੀ ਨਹੀਂ ਆਇਆ ਕਰਨੀ। ਹੁਣ ਅਸੀਂ ਇਹ ਸੋਚਾਂਗੇ ਵੀ ਉਹਨੇ ਆਹ ਕੀਤਾ, ਇਹਨੇ ਆਹ ਕੀਤਾ, ਠੀਕ ਹੈ, ਨੁਕਸਾਨ ਹੋਇਆ। ਇੱਥੇ ਕਿੰਨਾ ਰੌਲਾ ਸੀਗਾ ਬਾਹਰਲੇ ਦੇਸ਼ਾਂ 'ਚ ਲੜਾਈ ਦਾ, ਕੋਈ ਹੋਈ? ਸਾਰਿਆਂ ਬਹਿ ਕੇ ਫੈਸਲਾ ਕਰ ਲਿਆ। ਪਰ ਇਹ ਦੇਖਿਓ ਤੁਸੀਂ ਹੁਣ ਕਿ ਮਿਜ਼ਾਈਲਾਂ ਵੱਡੀਆਂ, ਹਥਿਆਰ ਵੱਡੇ, ਨੁਕਸਾਨ ਵੱਡੇ। ਆ ਸਾਰੀਆਂ ਖਬਰਾਂ ਚੱਲ ਗਈਆਂ ਵਾ ਉੱਧਰੋਂ ਕਿ ਰਾਤ ਦੇ ਬਾਰਾਂ ਵਜੇ ਕਹਿੰਦੇ ਅਟੈਕ ਹੋਇਆ, ਬੱਤੀਆਂ ਬੰਦ ਕੀਤੀਆਂ ਗਈਆਂ, ਗੁਰਦੁਆਰੇ ਵਿੱਚ ਅਨਾਊਂਸਮੈਂਟਾਂ ਹੋ ਗਈਆਂ, ਮਸਜਿਦਾਂ 'ਚ ਅਨਾਊਂਸਮੈਂਟਾਂ ਹੋ ਗਈਆਂ, ਬੱਚੇ ਬਜ਼ੁਰਗ ਜਿੰਨੇ ਵੀ ਮਾਲ ਡੰਗਰ ਆਪਣਾ ਉਰੇ ਪਰੇ ਹੋ ਜਾਓ, ਕਿਹੜੇ ਵੇਲੇ ਘੜਿਆਲ ਵੱਜ ਗਏ ਤੇ ਕਿਹੜੇ ਵੇਲੇ ਪਤਾ ਨਹੀਂ ਲੱਗਣਾ ਵੀ ਕਿੱਧਰੋਂ ਛੂਹ ਠਾਹ, ਕਿੱਧਰੋਂ ਕੀ ਹੋਣਾ। ਅਜੇ ਵੀ ਕਈ ਲੋਕਾਂ ਨੇ ਇਹ ਕਹਿਣਾ ਨਹੀਂ ਸਾਡਾ ਦੇਸ਼ ਤਗੜਾ, ਉਹਦਾ ਦੇਸ਼ ਤਗੜਾ। ਇਹ ਆਹ ਦੇਖ ਲਿਓ, ਨਾ ਤੇ ਅਸੀਂ ਲੜਾਈ ਲਾਉਣ ਦੇ ਵਿੱਚ ਨਾ ਬੰਦ ਕਰਨ ਦੇ ਵਿੱਚ, ਨਾ ਕਿਸੇ ਗੱਲ ਦੇ ਵਿੱਚ, ਪਰ ਇੰਨਾ ਜ਼ਰੂਰ ਕਵਾਂਗੇ ਕਿ ਜਿਹੜੀਆਂ ਬੇ ਦੁਨੀਆ ਤੇ ਅਸੀਂ ਆਏ ਆ ਨਾ, ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ, ਉਹਨਾਂ ਨੂੰ ਇਸ ਦੁਨੀਆ ਤੋਂ ਜਾਣਾ ਪੈਣਾ।
ਕਈ ਦੇਸ਼ ਤੁਸੀਂ ਆਪਣੀ ਨਜ਼ਰ 'ਚ ਵੇਖ ਲਿਓ ਵੀ ਜਿਨ੍ਹਾਂ ਦੇ ਨੁਕਸਾਨ ਹੋਏ ਆ, ਦੋਹਰੇ ਉੱਠ ਨਹੀਂ ਸਕੇ। ਉਹ ਤੇ ਆ ਕੇ ਫੇਰ ਬਾਕੀ ਦੇਸ਼ਾਂ ਦੇ ਵਿੱਚ ਸ਼ਰਨ ਲੈ ਲਈ ਉਹਨਾਂ ਨੇ, ਲੜਾਈ ਹਟ ਗਈ ਉਹਨਾਂ ਦੀ, ਪਰ ਸਾਰਾ ਕੁਝ ਖਤਮ ਹੋਣ ਤੋਂ ਬਾਅਦ। ਐਂਡ ਤੁਸੀਂ ਆਪਣੇ ਇਹ ਦੇਖਿਓ, ਮੈਂ ਇਹ ਨਹੀਂ ਕਹਿੰਦਾ ਵੀ ਨੁਕਸਾਨ ਕਿਹਦਾ ਹੋਊ, ਕੌਣ ਤਗੜਾ ਕੌਣ ਮਾੜਾ, ਪਰ ਇੰਨਾ ਜ਼ਰੂਰ ਕਹੂੰਗਾ, ਐਂਡ ਤੁਸੀਂ ਦੇਖਿਓ ਵੀ ਘਰ ਵਿੱਚ ਵੀ ਲੜਾਈ ਹੋਵੇ, ਜੇ ਕੋਈ ਸੁਲ੍ਹਾ ਕਰਾ ਜਾਂਦਾ ਤਾਂ ਕਹਿ ਦਈਦਾ ਵੀ ਚੱਲ ਚੰਗਾ ਆ ਗਿਆ, ਗੱਲ ਇੱਥੇ ਨਿਬੜ ਗਈ। ਤੇ ਸਾਰਾ ਨੁਕਸਾਨ ਕਰਾਉਣ ਤੋਂ ਬਾਅਦ ਅਸੀਂ ਸੋਚਣਾ ਕਿ ਰੱਬਾ ਸਾਨੂੰ ਬਚਾ ਲਾ ਜਾਂ ਸਾਡੀ ਮਦਦ ਕਰ। ਉਸ ਰੱਬ ਅਗਾੜੀ ਅਰਦਾਸ ਕਰੀਏ ਨਾ ਕਿ ਮਹਾਰਾਜ ਲੜਾਈ ਬੰਦ ਕਰ, ਮਰਨਾ ਮਰਾਉਣਾ ਬੰਦ ਕਰ, ਤੇ ਸਾਰਾ ਕੁਝ ਸਹੀ ਹੋ ਜਾਊਗਾ। ਬਾਕੀ ਵਾਹਿਗੁਰੂ ਜਾਣਦਾ ਕੀ ਸਹੀ ਤੇ ਕੀ ਗਲਤ ਆ, ਪਰ ਹੋ ਬਹੁਤ ਮਾੜਾ ਰਿਹਾ। ਮਜੈਲਾਂ ਵੱਜ ਰਹੀਆਂ, ਗੁਰਦੁਆਰਿਆਂ ਨੂੰ ਆ ਰਹੀਆਂ ਨੇ, ਮਸਜਿਦਾਂ ਵੱਲ ਨੂੰ ਵੀ ਆ ਰਹੀਆਂ। ਉਹਨੇ ਕੋਈ ਧਰਮ, ਉਹਨੇ ਕੋਈ ਦੀਨ, ਉਹਨੇ ਕੋਈ ਬੱਚਾ ਬਜ਼ੁਰਗ ਵੇਖਣਾ ਜਿਹੜਾ ਇੱਕ ਵਾਰੀ ਹਥਿਆਰ ਚੱਲ ਗਿਆ? ਸਾਰੀ ਦੁਨੀਆ 'ਚ ਹਾਹਾਕਾਰ ਮੱਚੀ ਪਈ ਆ। ਜਿਹੜਾ ਚਾਅ ਸੋਸ਼ਲ ਮੀਡੀਆ ਇਹ ਲੈ ਲੱਥਾ ਸਾਨੂੰ। ਅੱਗੇ ਉਹਨਾਂ ਗਰੀਬੀਆਂ ਨੇ ਮਾਰੇ, ਅਸੀਂ ਬਾਹਰ ਆਏ ਆ, ਉਦੋਂ ਡਬਲ ਗਰੀਬੀ ਚੜ੍ਹਨੀ ਆ। ਰੁਪਈਆਂ ਦਾ ਮੁੱਲ ਕੋਈ ਨਹੀਂ ਰਹਿਣਾ। ਤੇ ਵੇਖ ਲਿਓ ਵੀ ਕਰੰਸੀਆਂ ਸਾਡੀਆਂ ਡਾਊਨ, ਹਰ ਚੀਜ਼, ਨੌਕਰੀ ਤਾਂ ਅੱਗੇ ਨਹੀਂ ਲੱਭਦੀ, ਬਿਜਲੀ ਤਾਂ ਅੱਗੇ ਨਹੀਂ ਪੂਰੀ ਹੁੰਦੀ, ਕੋਈ ਨੌਕਰੀ ਤੇ ਮਿਲਦੀ ਨਹੀਂ। ਹੋਰ ਵੇਖਿਓ ਨੁਕਸਾਨ। ਬਾਕੀ ਅੱਲਾ ਵਾਰਸ ਰੱਬ ਰਾਖਾ।